ਸਰਕਾਰ ਇੱਕ ਪਾਸੇ ਕਹਿ ਰਹੀ ਸੀ ਪੰਥਕ ਰੀਤੀ ਰਿਵਾਜ ਬਹੁਤ ਵਧੀਆ ਤਰੀਕੇ ਨਾਲ ਮਨਾ ਰਹੇ ਆ, ਚਾਹੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਵੇ, ਅਸੀਂ ਉਹ ਵੀ ਚੰਗੇ ਤਰੀਕੇ ਨਾਲ ਮਨਾ ਰਹੇ ਹਾਂ, ਸੰਗਤ ਨੂੰ ਸੁਵਿਧਾ ਦੇ ਰਹੇ ਹਾਂ।
ਮੇ- ਮੇਰੇ ਖਿਆਲ ਹੈ ਕਿ ਮੇਰੇ ਖਿਆਲ ਸਰਕਾਰ ਦਾ ਦੋਗਲਾ ਚਿਹਰਾ ਸਾਹਮਣੇ ਆ ਰਿਹਾ। ਇੱਕ ਪਾਸੇ ਸਰਕਾਰਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਪੁਰਬ ਵੀ ਮਨਾ ਰਿਹਾ, ਜਿਹਦਾ ਮਨੁੱਖੀ ਅਧਿਕਾਰਾਂ ਦੀ, ਮਨੁੱਖੀ ਹੱਕਾਂ ਦੀ, ਧਰਮ ਦੀ ਆਜ਼ਾਦੀ ਦੀ ਜਿਹੜੀ ਗੱਲ ਕਰਦੇ ਰਹੇ, ਤੇ ਉਹਨਾਂ ਦੇ ਨਾਂ ਤੇ ਬਹੁਤ ਵੱਡੇ ਪੱਧਰ ਤੇ ਬੜੇ ਸਮਾਗਮ ਵੀ ਕੀਤੇ, ਬੜਾ ਪੈਸਾ ਵੀ ਖਰਚਾ ਕੀਤਾ ਗਿਆ। ਪਰ ਮੇਰਾ ਖਿਆਲ ਹੈ ਕਿ ਕੰਮ ਤੇ ਸਾਰਾ ਉਹਨਾਂ ਦੇ ਉਲਟ ਕੀਤਾ ਗਿਆ। ਮੁੱਖੀ ਮਨੁੱਖੀ ਅਧਿਕਾਰਾਂ ਨੂੰ ਕੁਚਲਿਆ ਜਾ ਰਿਹਾ, ਧੱਕੇ ਨਾਲ ਘੱਟ ਗਿਣਤੀਆਂ ਨੂੰ ਦਬਾਇਆ ਜਾ ਰਿਹਾ। ਇਹ ਕਿਸੇ ਦੀ ਸਾਲਾਂ ਬੱਧੀ ਜਿਹੜਾ ਕੋਈ ਆਪਣੇ ਖਿੱਤੇ ਦੀ, ਆਪਣੇ ਹੱਕਾਂ ਦੀ ਗੱਲ ਕਰਦਾ, ਉਹਨਾਂ ਨੂੰ ਬੜੇ ਇਹ ਜਿਹੜੇ ਗੈਰ ਕਾਨੂੰਨੀ, ਜਿਹੜੇ ਸੱਭਿਆ ਸਮਾਜ 'ਚ ਇਹੋ ਜਿਹੇ ਕਾਨੂੰਨਾਂ ਦੀ ਕੋਈ ਜਗ੍ਹਾ ਨਹੀਂ, ਉਹੋ ਜਿਹੇ ਕਾਨੂੰਨ ਲਾ ਕੇ ਜੇਲ੍ਹਾਂ ਸੁੱਟ ਦੇਣਾ, ਉਹਨਾਂ ਦੀ ਕੋਈ ਇੱਥੇ ਸੁਣਵਾਈ ਨਾ ਹੋਣੀ। ਮੇਰਾ ਖਿਆਲ ਹੈ ਕਿ ਇਹ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦੀ ਜਾਂ ਸਿੱਖੀ ਸੋਚ ਆ ਜਾਂ ਸਾਹਿਬਜ਼ਾਦਿਆਂ ਦੀ, ਇਹ ਇਹ ਉਹਦੇ ਸਾਰਾ ਕੁਝ ਉਲਟ ਕੀਤਾ ਜਾ ਰਿਹਾ।